ਇਹ ਜੀ ਰਾਤ ਸ- ਲਗਭਗ ਸੱਤ ਕੁ ਵਜੇ ਸਾਨੂੰ ਇੱਧਰੋਂ ਆਵਾਜ਼ ਆਈ, ਅੰਦਰੋਂ ਆਵਾਜ਼ ਆਈ ਤਾਂ ਮੈਂ ਭੱਜ ਕੇ ਆਇਆ, ਭੱਜ ਕੇ ਆ ਕੇ ਦਰਵਾਜ਼ਾ ਖੜਕਾਇਆ, ਦਰਵਾਜ਼ਾ ਖੜਕਾਇਆ, ਆਵਾਜ਼ਾਂ ਬੰਦ ਹੋ ਗਈਆਂ।
ਜੇ ਸਮਕਾ ਮੈਂ ਹੁੰਦੀ, ਮੈਂ ਉਹਨੂੰ ਬਚਾਉਂਦੀ, ਉਹ ਮੈਨੂੰ ਬਚਾਉਂਦੀ, ਨਹੀਂ ਤਾਂ ਅਸੀਂ ਦੋਵੇਂ ਹੀ ਮਰ ਜਾਂਦੇ, ਝਗੜਾ ਹੀ ਨਿਬੜਦਾ।
ਸਾਰੇ ਪਰਦੇ ਪੁਰਦੇ ਲਾ ਕੇ ਰੱਖ ਕੇ ਗਿਆ ਸੀਗਾ ਸਾਰਾ ਕੁਛ। ਅਹ ਜਿਹਨੇ ਮਰਡਰ ਕੀਤਾ ਹੈ, ਉਹਨੇ ਇੱਧਰੋਂ ਸਾਰੇ ਪਰਦੇ ਲਾਏ ਤੇ ਵੀ ਤਾਂ ਕਿ ਅਗਲਾ ਬਾਹਰ ਵੀ ਨਾ ਦੇਖ ਲੇ।
ਤੇ ਇਹਦਾ ਇੱਕ ਮਦਰ ਆ, ਉਹਦਾ ਨਾਮ ਆ ਅਰੁਣਾ, ਉਹਦਾ ਕਿਸੇ ਲੜਕੇ ਨਾਲ ਅਫੇਅਰ ਸੀਗਾ ਤੇ ਲੜਕੀ ਮਾਂ ਨੂੰ ਮਾਂ ਨਾਲ ਵੀ ਇਤਰਾਜ਼ ਕਰਦੀ ਸੀ ਤੇ ਲੜਕੇ ਨਾਲ ਵੀ ਇਤਰਾਜ਼ ਕਰਦੀ ਸੀਗੀ। ਤੇ ਇਹਦੇ ਵਿੱਚ ਇਹਦੀ ਮਦਰ ਤੇ ਇਹਦੇ ਮਤਲਬ ਜਿਹੜਾ ਲਵਰ ਸੀਗਾ, ਉਹਨੇ ਰਲ ਕੇ ਦੋਨਾਂ ਨੇ ਤੇ ਲੜਕੀ ਦਾ ਕੱਲ ਈਵਨਿੰਗ ਦੇ ਵਿੱਚ ਮਰਡਰ ਕਰਤਾ।
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। NABHA ਤੋਂ ਇੱਕ ਰਿਸ਼ਤੇ ਨੂੰ ਸ਼ਰਮਸ਼ਾਰ ਕਰ ਦੇਣ ਵਾਲਾ ਮਾਮਲਾ ਜੋ ਹੈ ਸਾਹਮਣੇ ਆਇਆ, ਜਿੱਥੇ ਨਾਜਾਇਜ਼ ਸਬੰਧਾਂ ਦੇ ਵਿੱਚ ਧੀ ਨੂੰ ਰਾਹ ਦਾ ਰੋੜਾ ਬਣਦਿਆਂ ਦੇਖਦੇ ਹੋਏ ਮਾਂ ਦੇ ਵੱਲੋਂ ਉਸ ਦਾ ਕਤਲ ਕਰ ਦਿੱਤਾ ਗਿਆ। ਜੀ ਹਾਂ, ਇੰਨਾ ਹੀ ਨਹੀਂ, ਬਾਅਦ ਦੇ ਵਿੱਚ ਖੁਦ ਅਣਜਾਣ ਬਣਦੀ ਹੋਈ ਮਾਂ ਜੋ ਹੈ ਨਜ਼ਰ ਆਈ ਹੈ। ਪੱਚੀ ਸਾਲਾ ਅਨੂ ਵਜੋਂ ਮ੍ਰਿਤਕ ਲੜਕੀ ਦੀ ਪਹਿਚਾਣ ਹੋਈ। ਗੁਆਂਢੀਆਂ ਦੇ ਮੁਤਾਬਿਕ ਰਾਤੀ ਸਾਢੇ ਸੱਤ ਵਜੇ ਦੇ ਕਰੀਬ ਉਹਨਾਂ ਨੂੰ ਚੀਕਾਂ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ, ਜਿਸ ਤੋਂ ਬਾਅਦ ਘਰ ਦਾ ਗੇਟ ਖੜਕਾਇਆ ਗਿਆ ਤਾਂ ਅੰਦਰੋਂ ਆਵਾਜ਼ਾਂ ਆਉਣੀਆਂ ਵੀ ਬੰਦ ਹੋ ਗਈਆਂ, ਜਿਸ ਤੋਂ ਬਾਅਦ ਸ਼ੱਕ ਹੋਇਆ ਤਾਂ ਪੁਲਿਸ ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਪਹੁੰਚੀ ਪੁਲਿਸ ਜਦੋਂ ਗੇਟ ਤੋੜ ਕੇ ਅੰਦਰ ਗਈ ਤਾਂ ਦੇਖਿਆ ਕਿ ਖੂਨ ਨਾਲ ਲੱਥ-ਪੱਥ ਲੜਕੀ ਪਈ ਹੋਈ ਸੀ, ਬੁਰੇ ਤਰੀਕੇ ਦੇ ਨਾਲ ਜੋ ਜ਼ਖਮੀ ਸੀ, ਉਸ ਦੀ ਮੌਤ ਹੋ ਚੁੱਕੀ ਸੀ। ਜਿਸ ਤੋਂ ਬਾਅਦ ਜੋ ਗੁਆਂਢੀ ਉਹਨਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਘਰ ਦੇ ਵਿੱਚ ਕਿਸੇ ਅਣਜਾਣ ਵਿਅਕਤੀ ਦਾ ਆਣਾ ਜਾਣਾ ਸੀ। ਗੁਆਂਢੀਆਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਸ਼ਾਇਦ ਜੋ ਅਨੂ ਦੀ ਮਾਤਾ ਹੈ, ਉਸਦੇ ਕਿਸੇ ਨਾਲ ਨਾਜਾਇਜ਼ ਸਬੰਧ ਸੀ। ਲੜਕੀ ਤੇ ਮਾਂ ਦੇ ਵਿਚਕਾਰ ਹਮੇਸ਼ਾ ਹੀ ਇਸ ਗੱਲ ਨੂੰ ਲੈ ਕੇ ਬਹਿਸਬਾਜ਼ੀ ਚੱਲਦੀ ਰਹਿੰਦੀ ਸੀ, ਜਿਸ ਦੇ ਚਲਦਿਆਂ ਉਸ ਦੀ ਮਾਤਾ ਦੇ ਵੱਲੋਂ ਲੜਕੀ ਨੂੰ ਮਾਰ ਦਿੱਤਾ ਗਿਆ। ਦੂਜੇ ਪਾਸੇ ਜੋ ਉਸ ਦੀ ਮਾਂ ਆ, ਉਹ ਬਿਲਕੁਲ ਹੀ ਅਣਜਾਣ ਬਣਦੀ ਹੋਈ ਦਿਖਾਈ ਦਿੱਤੀ। ਉਸ ਦਾ ਕਹਿਣਾ ਕਿ ਉਹ ਖੁਦ ਆਪਣੀ ਦੂਸਰੀ ਲੜਕੀ ਦੇ ਘਰ ਗਈ ਹੋਈ ਸੀ, ਉਸ ਨੂੰ ਕੁਝ ਨਹੀਂ ਪਤਾ ਕਿ ਉਸਦੇ ਘਰ ਇਹ ਵਾਕਿਆ ਕਿਵੇਂ ਵਾਪਰਿਆ। ਉਹ ਇਸ ਗੱਲ ਤੋਂ ਬਿਲਕੁਲ ਅਣਜਾਣ ਬਣਦੀ ਹੋਈ ਦਿਖਾਈ ਦਿੱਤੀ। ਪੂਰਾ ਮਾਮਲਾ ਕੀ ਹੈ, ਮੌਕੇ ਤੇ ਮੌਜੂਦ ਲੋਕਾਂ ਨੇ ਜੋ ਜਾਣਕਾਰੀ ਸਾਂਝੀ ਕੀਤੀ ਆ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਹਾਂ।
ਅਹ ਕੀ ਨਾਮ ਆ ਅੰਕਲ?
ਮੇਰਾ ਨਾਮ ਭਾਲਿੰਦਰ ਸਿੰਘ ਹੈ ਜੀ।
ਹੁਣ ਜੀ, ਜਿਹੜਾ ਤੁਹਾਡਾ ਘਰ ਬਿਲਕੁਲ ਸਾਹਮਣੇ ਆ, ਮਰਡਰ ਹੋਇਆ, ਕੀ ਹੋਇਆ?
ਹਾਂ। ਇਹ ਜੀ ਰਾਤ ਸ- ਲਗਭਗ ਸੱਤ ਕੁ ਵਜੇ ਸਾਨੂੰ ਇੱਧਰੋਂ ਆਵਾਜ਼ ਆਈ, ਅੰਦਰੋਂ ਆਵਾਜ਼ ਆਈ ਤਾਂ ਮੈਂ ਭੱਜ ਕੇ ਆਇਆ, ਭੱਜ ਕੇ ਆ ਕੇ ਦਰਵਾਜ਼ਾ ਖੜਕਾਇਆ, ਦਰਵਾਜ਼ਾ ਖੜਕਾਇਆ, ਆਵਾਜ਼ਾਂ ਬੰਦ ਹੋ ਗਈਆਂ, ਫਿਰ ਕੋਈ ਆਵਾਜ਼ ਨਹੀਂ ਆਈ। ਅ, ਅਸੀਂ ਇਹ ਲੋਕ ਇੱਧਰੋਂ ਵੀ ਕੀਤਾ ਹੋਇਆ ਇਹਨਾਂ ਨੇ, ਉੱਧਰੋਂ ਵੀ ਉਹ ਐਂਟਰ ਹੋਇਆ ਹੋਇਆ, ਦੂਜੇ ਗੇਟ ਵਿੱਚੋਂ ਐਂਟਰ ਹੋਇਆ ਇਹ।
ਕੌਣ?
ਇਹ ਕੋਈ ਮੁੰਡਾ ਜੀ ਚਾਲੀ ਨੰਬਰ ਫਾਟਕ ਤੇ ਰਹਿੰਦਾ, ਉਹ ਇਹਨਾਂ ਦੇ ਆਉਂਦਾ ਜਾਂਦਾ ਸੀਗਾ।
ਠੀਕ ਹੈ।
ਬਸ ਫਿਰ ਮੈਂ ਵਾਪਸ ਹੋ ਗਿਆ, ਇੱਥੇ ਇਹਨਾਂ ਨਾਲ ਗੱਲਬਾਤ ਕੀਤੀ, ਇਹ ਕਹਿੰਦੇ ਵੀ ਇਹਨਾਂ ਦਾ ਤਾਂ ਝਗੜਾ ਹੁੰਦਾ ਹੀ ਰਹਿੰਦਾ, ਛੱਡੋ ਪਰਾਂ, ਤੁਸੀਂ ਕਾਹਨੂੰ ਪੰਗਾ 'ਚ ਪੈਣਾ। ਉਸ ਤੋਂ ਬਾਅਦ ਅਸੀਂ ਘਰੇ ਬਹਿ ਗਏ। ਫਿਰ ਮੈਨੂੰ ਨੌ ਕੁ ਵਜੇ ਇਹਨਾਂ ਦੇ ਬੇਟੇ ਨੇ ਆ ਕੇ ਦੱਸਿਆ ਵੀ ਲਾਈਟਾਂ ਵੀ ਬੁਝੀਆਂ ਨੇ ਔਰ ਇੱਕ ਮੁੰਡਾ ਉੱਧਰੋਂ ਲੋਕ ਲਾ ਕੇ ਜਿੰਦਾ ਲਾ ਕੇ ਚਲੇ ਗਿਆ। ਫਿਰ ਸਾਨੂੰ ਸ਼ੱਕ ਪੈ ਗਿਆ। ਫਿਰ ਅਸੀਂ ਆਲੇ ਦੁਆਲੇ ਦੇ ਬੰਦੇ ਇਕੱਠੇ ਕੀਤੇ, ਮੈਂ ਇਹਨਾਂ ਕੋਲ ਗਿਆ ਵਿਸਾਖੀ ਜੀ ਕੋਲ। ਫਿਰ ਅਸੀਂ ਚਾਰ ਛੇ ਬੰਦੇ ਇਕੱਠੇ ਕਰਕੇ ਦਰਵਾਜ਼ੇ ਖੜਕਾਏ ਵੀ ਹੁਣ ਕੋਈ ਬੋਲੇ ਘਰੇ, ਨਹੀਂ ਬੋਲਿਆ। ਫਿਰ ਮੈਂ ਇਹਨਾਂ ਦੀ ਲੜਕੀ ਨੂੰ ਫੋਨ ਵੀ ਲਾਇਆ, ਫੋਨ ਲਾਇਆ ਤਾਂ ਫੋਨ 'ਚ ਕਿੱਥੋਂ ਚੱਕੇ, ਫੋਨ ਤੋਂ ਸ਼ਾਇਦ ਉਹ ਚੱਕ ਕੇ ਲੈ ਗਿਆ। ਮਿਲਣ ਤੋਂ ਬਾਅਦ ਵਿੱਚ ਪੁਲਿਸ ਵਾਲਿਆਂ ਨੇ ਦੇਖਿਆ, ਨਹੀਂ ਮਿਲਿਆ ਜੀ ਉਹਨੂੰ। ਬਸ ਫਿਰ ਉਸ ਤੋਂ ਬਾਅਦ ਅਸੀਂ ਚੌਂਕੀ ਫੋਨ ਲਾਇਆ, ਚੌਂਕੀ ਫੋਨ ਲਾ ਕੇ ਫਿਰ ਚੌਂਕੀ ਵਾਲੇ ਆ ਗਏ, ਉਹਨਾਂ ਨੇ ਫਿਰ ਦਰਵਾਜ਼ੇ ਖੋਲ੍ਹੇ, ਉਹਨਾਂ ਨੇ ਗੇਟ ਗੂਟ ਖੋਲ੍ਹ ਕੇ ਫਿਰ ਉਹਨਾਂ ਨੇ ਅੰਦਰ ਚੈੱਕ ਕੀਤਾ ਤਾਂ ਉਹ ਮਰਡਰ ਹੋਇਆ ਹੋਇਆ ਸੀ।
ਜਿਹੜੀ ਲੜ-
ਮੈਂ ਕੱਲ੍ਹ ਪੁਲਿਸ ਵਾਲੇ ਅੰਦਰ ਵੜੇ ਸੀ, ਉਹ ਸਾਨੂੰ ਸਾਰਿਆਂ ਨੂੰ ਰੋਕਤਾ ਸੀ ਉਹਨਾਂ ਨੇ ਵੀ ਤੁਸੀਂ ਅੰਦਰ ਨਾ ਆਓ। ਅਸੀਂ ਅਸੀਂ ਵੀ ਡਰਦੇ ਸੀਗੇ ਵੀ ਕਿਉਂ ਕੋਣ। ਫਿਰ ਪੁਲਿਸ ਵਾਲਿਆਂ ਨੇ ਅੰਦਰ ਜਾ ਕੇ ਫਿਰ ਆਹ ਅੰਦਰ ਇੱਕ ਜਾਲੀ ਵਾਲਾ ਦਰਵਾਜ਼ਾ ਉਹ ਤੋੜ ਕੇ ਅੰਦਰ ਵੜੇ, ਉਹ ਇੱਧਰ ਵੀ ਡਬਲ ਆਇਆ ਸੀ। ਫਿਰ ਉਹਨੇ ਅਹ, ਸਾਰੇ ਪਰਦੇ ਪੁਰਦੇ ਲਾ ਕੇ ਢੱਕ ਕੇ ਗਿਆ ਸੀਗਾ ਸਾਰਾ ਕੁਛ। ਅਹ, ਜਿਹਨੇ ਮਰਡਰ ਕੀਤਾ ਹੈ, ਉਹਨੇ ਇੱਧਰੋਂ ਸਾਰੇ ਪਰਦੇ ਲਾਏ ਤੇ ਵੀ ਤਾਂ ਕਿ ਅਗਲਾ ਬਾਹਰ ਵੀ ਨਾ ਦੇਖ ਲੇ।
ਸਾਰੀ ਖੂਨ ਨਾਲ ਲੱਥ ਪੱਥ ਸੀ।
ਖੂਨ ਨਾਲ ਲੱਥ ਪੱਥ ਜੀ, ਬੁਰਾ ਹਾਲ ਕੀਤਾ, ਚਿਹਰਾ ਤਾਂ ਪਹਿਚਾਣੋਂ ਨਹੀਂ ਆ ਰਿਹਾ ਉਹਦਾ।
ਇਹ ਕੁੜੀ ਦਾ ਨਾਮ ਕੀ ਹੈ, ਕਿੰਨੇ ਕੁ ਸਾਲ ਦੀ ਹੈ?
ਅੰਨੂ ਅੰਨੂ ਜੀ, ਇਹ ਲਗਭਗ ਤੀਹ ਬੱਤੀ ਸਾਲ ਦੀ ਹੋਈ।
ਅੱਛਾ ਜੀ, ਕਾਰਨ ਕੀ ਮੰਨਦੇ ਹੋ ਤੁਸੀਂ ਇਹਦੇ ਪਿੱਛੇ ਕੋਈ?
ਹਾਂਜੀ। ਕਾਰਨ ਤਾਂ ਇਹਨਾਂ ਦੇ ਨਾ ਘਰ ਦਾ ਸੌਦਾ ਸੁਦਾ ਚੱਲ ਰਿਹਾ ਸੀ, ਕੁੜੀ ਵੇਚਣ ਨਹੀਂ ਦੇ ਰਹੀ ਸੀ ਵੀ ਮੈਂ ਨਹੀਂ ਵੇਚਣ ਦੇਣਾ, ਮੈਂ ਕਿੱਥੇ ਜਾਊਂ। ਇਹ ਅਮ, ਅਹ, ਸਾਨੂੰ ਚਾਰ ਪੰਜ ਦਿਨ ਪਹਿਲਾਂ ਇਹਨੇ ਚਾਰ ਬੰਦੇ ਇਕੱਠੇ ਕਰਕੇ ਘਰੇ ਬੁਲਾਇਆ ਸੀਗਾ ਤੇ ਕੁੜੀ ਕਹਿੰਦੀ ਕਿ ਮੈਂ ਵੇਚਣ ਨਹੀਂ ਦੇਣਾ, ਮਾਂ ਵੇਚਣ ਦੇ ਚੱਕਰ 'ਚ ਸੀ।
ਤੇ ਪ- ਪਤੀ ਹੈ ਨਹੀਂ ਮਤਲਬ ਇਹਦਾ?
ਨਾ, ਹਾਂਜੀ, ਡੈਥ ਹੋ ਗਈ ਸੀ, ਪਹਿਲਾਂ ਹੀ ਡੈਥ ਹੋ ਗਈ ਸੀ।
ਡੈਥ ਹੋਈ।
ਮਾਂ ਵੇਚਣ ਦੇ ਚੱਕਰ 'ਚ ਸੀ, ਉਹ ਅਠਾਰਾਂ ਲੱਖ ਦਾ ਕਹਿੰਦੀ ਸੀ ਸੌਦਾ ਹੋ ਗਿਆ, ਬਸ ਆਹ ਚੱਕਰ।
ਤੇ ਜਿਹੜੀ ਲੜਕੀ ਦੀ ਮਰਡਰ ਹੋਇਆ, ਉਹ ਕੀ ਕੰਮ
ਇਹ ਪਤਾ ਨਹੀਂ ਇੱਥੇ ਕਿਸੇ ਅਹ, ਅਹ, ਆਪਣੇ ਕਿਸੇ ਕੋਲ ਲੱਗੀ ਹੋਈ ਸੀਗੀ ਪ੍ਰਾਈਵੇਟ ਜੌਬ,
ਤੇ ਮਦਰ ਕੀ ਕੰਮ ਕਰਦੀ ਸੀ?
ਮਤਲਬ ਘਰੇ ਹੀ ਘਰ ਦੇ ਸਾਹਮਣੇ ਮਰਡਰ ਹੋ ਜੇ, ਨੀਂਦ ਹੀ ਨਹੀਂ ਆਈ ਰਾਤ। ਉਹ ਡੱਬੀ ਅੰਦਰ ਮਿਰਚਾਂ ਵਾਲੀ ਡੁੱਲੀ ਹੋਈ ਹੈ, ਉਹ ਤੋਂ ਸਾਨੂੰ ਸ਼ੱਕ ਪੈਂਦਾ ਵੀ ਉਹਨੇ ਸ਼ਾਇਦ ਅੱਖਾਂ 'ਚ ਮਿਰਚ, ਬਾਕੀ ਤਾਂ ਹੁਣ ਪੋਸਟਮਾਰਟਮ 'ਚ ਪਤਾ ਲੱਗੂ ਵੀ ਅੱਖਾਂ 'ਚ ਮਿਰਚਾਂ ਪਈਆਂ ਨਹੀਂ ਪਈਆਂ। ਮਿਰਚਾਂ ਵਾਲੀ ਡੱਬੀ ਡੁੱਲੀ ਹੋਈ, ਇੱਕ ਉਹ ਘੋਟਣਾ ਚਟਣੀ ਰਗੜਨ ਵਾਲਾ ਉਹ ਟੁੱਟਿਆ ਹੋਇਆ, ਉਹ ਤੋਂ ਸ਼ੱਕ ਪੈਂਦਾ ਵੀ ਉਹ ਮਾਰਿਆ ਉਹਨੇ ਸੱਚ, ਤਾਂ ਹੀ ਉਹਦੀ ਆਵਾਜ਼ ਨਹੀਂ ਆਈ ਫਿਰ। ਔਰ ਫਿਰ ਉਹ ਮਾਰੀ ਉਹਨੇ ਇਸ ਕਮਰੇ 'ਚ, ਇੱਥੋਂ ਖਿੱਚ ਕੇ ਲੈ ਕੇ ਗਏ, ਖੂਨ ਦੇ ਐਂ ਪੂਰੇ ਧੱਬੇ ਬਣੇ ਨੇ, ਖਿੱਚ ਕੇ ਲਿਜਾ ਕੇ ਇੱਕ ਕਮਰਾ ਇਹਨਾਂ ਦਾ ਡਾਊਨ ਹੈ ਕਾਫੀ, ਉਹਦੇ ਵਿੱਚ ਲੈ ਕੇ ਗਿਆ, ਉੱਥੋਂ ਆਵਾਜ਼ ਨਹੀਂ ਆਉਂਦੀ ਫਿਰ। ਉਦੋਂ ਬਾਅਦ ਤਾਂ ਫਿਰ ਆਵਾਜ਼ ਵੀ ਨਹੀਂ ਆਈ ਕੁਛ ਵੀ, ਕਿਉਂਕਿ ਉਹ ਕਮਰਾ ਨਾ ਇੰਨਾ ਨੀਵਾਂ, ਚਾਰ ਪੰਜ ਫੁੱਟ ਨੀਵਾਂ, ਉਹਦੇ ਵਿੱਚ ਖਿੱਚ ਕੇ ਜਾ ਕੇ ਉਹਨੇ ਸੁੱਟੀ, ਤੇ ਕਿੱਥੋਂ ਆਵਾਜ਼ ਆਉਣੀ ਸੀਗੀ ਫਿਰ ਤਾਂ ਉਹਨੇ ਸ਼ਾਇਦ ਉੱਥੋਂ ਹੀ ਮਾਰ ਮੁਰ ਕੇ। ਉਦੋਂ ਬਾਅਦ ਫਿਰ ਉੱਧਰਲਾ ਲੋਕ ਲਾ ਕੇ ਗਿਆ, ਜਿੰਦਾ ਲਾ ਕੇ ਗਿਆ।
ਨੂੰਹ ਤੋਂ ਸ਼ੱਕ ਹੁੰਦਾ ਹੈ ਵੀ ਜਦੋਂ ਚਾਬੀ ਉਹਦੇ ਕੋਲ ਹੈ, ਉਹ ਚਾਬੀ ਉਹਦੇ ਕੋਲ ਕਿੱਥੋਂ ਆਈ ਇਹਨਾਂ ਦੇ ਘਰ, ਹੈ ਨਾ ਜੀ? ਉਹ ਬੰਦਾ ਇਹਨਾਂ ਦਾ ਗੈਂਗਸਟਰ।
ਮੇਰਾ ਨਾਂ ਰੂਨਾ।
ਇਹ ਕੀ ਹੋਇਆ ਸੀ?
ਕੱਲਾ ਹੀ ਹੈ ਰੂਨਾ, ਕੁਛ ਹੀ ਨਹੀਂ ਹੋਇਆ।
ਹੂੰ।
ਉਹ ਵੀ ਕੰਪਿਊਟਰ ਤੇ ਲੱਗੀ ਹੋਈ ਹੈ ਕੁੜੀ, ਸਵੇਰੇ ਦਸ ਵਜੇ ਹੋ ਜਾਂਦੇ ਆ, ਮੈਂ ਨੌ ਵਜੇ ਵਗ ਜਾਂਦੀ ਹਾਂ।
ਅੱਛਾ। ਹੂੰ। ਹੂੰ।
ਤੁਸੀਂ ਕੀ ਕੰਮ ਕਰਦੇ?
ਮੈਂ ਉਹ ਡਿਸਪੋਜ਼ਲ ਦੇ ਵਿੱਚ ਦੇ ਜਿਹੜੇ ਜਨਮ ਦਿਨ ਤੇ ਉਹਦੇ ਗੁਪਤਾ ਜੀ ਦੇ ਲੱਗੀ ਹੋਈ,
ਅੱਛਾ।
ਅੱਛਾ।
ਅੱਛਾ, ਫਿਰ ਤੁਸੀਂ ਤੁਸੀਂ ਕਿੰਨੇ ਵਜੇ ਆਏ ਇੱਥੇ, ਤੁਹਾਨੂੰ ਕਦੋਂ ਪਤਾ ਲੱਗਿਆ?
ਪੱਚੀ ਰੁਪਈਏ ਘੰਟੇ ਤੇ। ਮੈਂ ਤਾਂ ਪੰਜ ਵਜੇ ਉਧਰ ਕੁੜੀ ਕੰਨੀ ਵਗ ਗਈ, ਲੋਰਾ ਰਹਿੰਦੀ ਹੈ, ਹੁਸ਼ਿਆਰਪੁਰ ਤੋਂ ਆਈ ਹੋਈ ਆ ਉਹ।
ਅੱਛਾ। ਅੱਛਾ।
ਦੋ ਮੁੰਡੇ ਆ ਉਹਦੇ ਕੋਲ।
ਅੱਛਾ।
ਹਾਏ, ਫਿਰ ਮੈਂ ਹੁਣ ਮੈਂ ਕਿਹਾ ਅੱਠ ਵੱਜ ਗਏ, ਮੈਂ ਜਾਵਾਂ, ਮੈਂ ਨੌ ਵਜੇ ਜਾਣਾ ਹੋਊ। ਮੈਂ ਸਰਫ ਲਿਆ ਆਹ ਮੇਰੇ ਹੱਥ 'ਚ ਹੈ ਸਰਫ।
ਹੂੰ। ਹਾਂ।
ਫਿਰ ਮੈਂ ਕਿਹਾ ਵੀ ਜੇ ਰੋਟੀ ਨਾ ਬਣੀ, ਮੈਂ ਰਸ ਖਾ ਕੇ ਚਲੀ ਜਾਊਂਗੀ, ਕੱਪੜੇ ਧੋ ਜਾਊਂਗੀ, ਨਾਲੇ ਨਹਾ ਲੂੰਗੀ।
ਕੱਲ੍ਹ ਕੀ ਗੱਲ ਹੋਈ ਹੈ ਜਿਹੜਾ?
ਇਹ ਤਾਂ ਕੁਛ ਹੀ ਨਹੀਂ। ਕਹਿੰਦੀ ਮੰਮੀ ਤੁਸੀਂ ਵਗ ਜਿਓ, ਕਹਿੰਦੀ ਮੈਂ ਤਾਂ ਚਾਬੀ, ਮੈਂ ਕਿਹਾ ਚਾਬੀਆਂ ਤਾਂ ਆਪਣੇ ਕੋਲੇ ਅਲੱਗ ਅਲੱਗ ਹੈ।
ਹੂੰ।
ਹੈਂ, ਪਹਿਲਾਂ ਅਸੀਂ ਇੱਕ ਚਾਬੀ ਵਾਲਾ ਸੀ ਜਿੰਦਾ, ਉਹ ਅਸੀਂ ਚਾਬੀ ਇੱਟ ਥੱਲੇ ਰੱਖ ਜਾਂਦੇ ਹੁੰਦੇ ਸੀ।
ਹੂੰ। ਹੂੰ।
ਫਿਰ ਕਹਿੰਦੀ ਨਹੀਂ ਮੰਮੀ, ਆਪਾਂ ਤਾਂ ਦੋ ਚਾਬੀਆਂ ਵਾਲਾ ਲਾ ਲਓ, ਕੀ ਪਤਾ ਕੋਈ ਕਹਿੰਦੀ ਚੱਕ ਕੇ ਨਾ ਲੈ ਜੇ ਚਾਬੀ।
ਤੁਸ- ਤੁਸੀਂ ਕੀ ਆ ਕੇ ਦੇਖਿਆ, ਤੁਸੀਂ ਕੀ ਦੇਖਿਆ?
ਮੈਂ ਬੇਟਾ ਹੁਣ ਆਈ ਆ, ਮੈਂ ਹੁਣ ਆਈ ਆਂ।
ਅੱਛਾ, ਤੁਸੀਂ ਹੁਣ।
ਤੁਹਾਡੇ ਘਰੇ ਕੋਈ ਆਉਂਦਾ ਜਾਂਦਾ ਸੀ, ਮਤਲਬ ਤੁਹਾਨੂੰ ਕਿਸੇ ਸ਼ੱਕ ਹੈਗਾ?
ਨਾ, ਸਾਡੇ ਘਰੇ ਨਹੀਂ ਕੋਈ ਆਉਂਦਾ ਸੀਗਾ, ਨਾ ਸਾਨੂੰ ਕਿਸੇ ਨਾਲ ਸ਼ੱਕ, ਨਾ ਸਾਡੀ ਕਿਸੇ ਨਾਲ ਦੁਸ਼ਮਣੀ ਸੀ।
ਰਾਤ ਹੈ ਨਹੀਂ ਸੀ ਜਦੋਂ ਹੋਇਆ ਵਾਕਿਆ?
ਨਾ, ਮੈਂ ਹੈ ਨਹੀਂ ਸੀ ਬੇਟਾ, ਨਹੀਂ ਤਾਂ ਅਸੀਂ ਤਾਂ ਇਕੱਠੇ ਹੀ ਸੌਂਦੇ ਹਾਂ। ਜੇ ਸਮਕਾ ਮੈਂ ਹੁੰਦੀ, ਮੈਂ ਉਹਨੂੰ ਬਚਾਉਂਦੀ, ਉਹ ਮੈਨੂੰ ਬਚਾਉਂਦੀ, ਨਹੀਂ ਤਾਂ ਅਸੀਂ ਦੋਵੇਂ ਹੀ ਮਰ ਜਾਂਦੇ, ਝਗੜਾ ਹੀ ਨਿਬੜਦਾ। ਕਿਉਂ ਮੈਂ ਇੰਨੇ ਦੁੱਖ ਕੱਟਦੀ ਹਾਂ? ਮੇਰਾ ਤਾਂ ਅਠੱਤੀ ਸਾਲ ਦਾ ਬੇਟਾ ਮਰ ਗਿਆ ਬੀ ਆਰ ਸੀ ਬੱਸ ਨਾਲ ਐਕਸੀਡੈਂਟ ਹੋ ਕੇ, ਬਾਈ ਚ ਮਰ ਗਿਆ। ਉਦਣ ਉਹਦੀ ਪੰਜ ਦਿਨਾਂ ਦੀ ਕੁੜੀ ਸੀ।
ਚਲੋ,
ਕੀ ਪੁੱਛਣਾ ਪੁੱਤ, ਅਸੀਂ ਤਾਂ ਇੰਨੇ ਦੁਖੀ ਹਾਂ। ਅਸੀਂ ਪਹਿਲਾਂ ਵਾਲੀ ਵੀ ਨਹੀਂ ਹੈਂ, ਅਸੀਂ ਮੌਤ ਨੂੰ ਭੁੱਲ ਸਕੇ, ਇਹਨੂੰ ਕਿਵੇਂ ਭੁੱਲੂੰਗੀ ਮੈਂ?
ਠੀਕ ਹੈ ਮਾਤਾ, ਠੀਕ ਹੈ।
ਇਹ ਤਾਂ।
ਜਿਹੜਾ ਇੱਥੇ ਲੜਕੀ ਦਾ ਮਰਡਰ ਹੋਇਆ, ਕੀ ਕਾਰਨ ਕੁਛ ਪਤਾ ਲੱਗਿਆ, ਕੀ ਨਾਮ ਸੀ, ਕਿੰਨੀ ਕੁ ਉਮਰ ਸੀ?
ਇਹ ਅੰਨੂ ਹੈ ਜੀ ਲੜਕੀ ਦਾ ਨਾਮ, ਡਾਕਟਰ ਆਫ ਸੁਰਜੀਤ ਰਾਮ। ਇਹ ਪੱਚੀ ਕੁ ਸਾਲ ਦੀ ਉਮਰ ਸੀਗੀ ਲੜਕੀ ਦੀ ਤੇ ਮਰਡਰ ਦਾ ਪ੍ਰੀਲਿਮਿਨਰੀ ਇਨਕੁਆਇਰੀ ਤੋਂ ਇੰਨਾ ਕੁ ਪਤਾ ਲੱਗਿਆ ਵੀ ਕੋਈ ਸ਼ਾਇਦ ਇਹਨਾਂ ਦਾ ਅਹ, ਲੜਕਾ ਸੀਗਾ ਵੀ ਇਹਦਾ ਮਦਰ ਦਾ ਅਫੇਅਰ ਸੀਗਾ ਉਹਦੇ ਨਾਲ ਤੇ ਉਸ ਕਰਕੇ ਕੋਈ ਰੰਜਿਸ਼ ਨੂੰ ਲੈ ਕੇ ਇਹਨਾਂ ਦਾ ਹੋਇਆ ਲੱਗਦਾ।
ਕਿੰਨੇ ਕੁ ਵਜੇ ਦੀ ਘਟਨਾ?
ਇਹ ਸਾਨੂੰ ਰਾਤ ਜੀ ਦਸ ਕੁ ਵਜੇ ਇੰਟੀਮੇਸ਼ਨ ਮਿਲੀ ਸੀਗੀ ਇਹਦੀ ਤੇ ਘਟਨਾ ਇਹ ਜੋ ਆਂਢੀਆਂ ਗੁਆਂਢੀ ਨੂੰ ਪਤਾ ਲੱਗਿਆ ਵੀ ਛੇ ਸੱਤ ਵਜੇ ਦੀ ਘਟਨਾ।
ਅਹ ਮਾਰਿਆ ਕਿਸ ਚੀਜ਼ ਨਾਲ ਜੀ?
ਜਦ
ਵੈਪਨ ਦਾ ਹਜੇ ਕਲੀਅਰ ਨਹੀਂ ਹੋਇਆ ਕਿਸ ਚੀਜ਼ ਨਾਲ ਮਾਰਿਆ।
ਸੱਟਾਂ ਕਿੱਥੇ ਕਿੱਥੇ ਸੀ?
ਸੱਟਾਂ ਉਹਦੇ ਹੁਣ ਤੱਕ ਫੇਸ ਤੇ ਸੀਗੀਆਂ, ਬਾਕੀ ਹਜੇ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਪਤਾ ਲੱਗੂਗਾ।
ਜਦੋਂ ਮਰਡਰ ਹੋਇਆ, ਇਹਦੀ ਜਿਹੜੀ ਮਦਰ ਇੱਥੇ ਸੀ ਜਾਂ ਕਿੱਥੇ ਸੀ?
ਨਹੀਂ, ਮਦਰ ਇੱਥੇ ਘਰੇ ਨਹੀਂ ਸੀਗੀ, ਮਦਰ ਘਰੇ ਨਹੀਂ ਸੀਗੀ।
ਹੂੰ।
ਉਹ ਪਤਾ ਲੱਗਿਆ ਵੀ ਦੋ ਦਿਨਾਂ ਤੋਂ ਘਰੋਂ ਗਈ ਹੋਈ ਹੈ।
ਜਿਹਨੇ ਮਰਡਰ ਕੀਤਾ ਉਹ ਅ, ਇੱਕ ਜਣਾ ਜਾਂ ਦੋ ਬੰਦੇ ਨੇ, ਉਹ ਪਤਾ ਲੱਗਿਆ ਕੁਛ?
ਇਹ ਹਜੇ ਵੈਰੀਫਾਈ ਕਰ ਰਹੇ ਹਾਂ ਜੀ, ਹਲੇ ਹਲੇ ਇਹਦਾ ਪਤਾ ਨਹੀਂ ਲੱਗਿਆ।
ਫਰਦਰ ਕੀ ਹੁਣ ਕਾਰਵਾਈ ਹੋਈ?
ਫਰਦਰ ਜੀ ਅ, ਪਰਚਾ ਦੇ ਕੇ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ ਅੱਗੇ ਨੈਕਸਟ।